ਸਾਧੋ, ਇਹ ਮਨ ਗਹਿਓ ਨਾ ਜਾਈ, ਇਹ ਮਨ ਕਾਬੂ ਨਹੀਂ ਆਉਂਦਾ ਪਿਆ। ਕਿਉਂ ਨਹੀਂ ਆਉਂਦਾ? ਚੰਚਲ ਤ੍ਰਿਸ਼ਨਾ ਸੰਗ ਬਸਤ ਹੈ। ਇਹ ਏਡਾ ਭੈੜਾ ਹੈ, ਇਹ ਤ੍ਰਿਸ਼ਨਾ ਦੇ ਨਾਲ ਰਹਿੰਦਾ ਹੈ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨਾ ਰਹਾਈ। ਇਸ ਕਰਕੇ ਤਾਂ ਇਹ ਕਾਬੂ ਨਹੀਂ ਆ ਰਿਹਾ, ਕਿਉਂਕਿ ਤ੍ਰਿਸ਼ਨਾ ਦੇ ਨਾਲ ਇਹ ਬੈਠਾ ਹੈ। ਗੁਰਮੁਖੋ, ਥੋੜਾ ਜਿਹਾ ਇਸ ਸੰਬੰਧੀ ਕਿ ਤ੍ਰਿਸ਼ਨਾ ਕਿਹਨੂੰ ਕਹਿੰਦੇ ਆ। ਇੱਕ ਹੈ ਇੱਛਾ, ਇੱਕ ਹੈ ਤ੍ਰਿਸ਼ਨਾ, ਇੱਕ ਹੈ ਆਸਾ, ਇੱਕ ਹੈ ਮਨਸਾ। ਇਹ ਸਾਰੇ ਸ਼ਬਦ ਗੁਰਬਾਣੀ ਚ ਨੇ। ਹੁਣ ਜਿਹੜੀ ਇੱਛਾ ਹੈ, ਉਹਨੂੰ ਅਸੀਂ ਇਹ ਕਹਿੰਦੇ ਆ, ਕਿਸੇ ਚੀਜ਼ ਦੀ ਪ੍ਰਾਪਤੀ ਵਾਸਤੇ ਅੰਦਰ ਖਿਆਲ ਉੱਠਣੇ ਸ਼ੁਰੂ ਹੋ ਜਾਣੇ, ਇੱਛਾ। ਤ੍ਰਿਸ਼ਨਾ ਕੀ ਹੈ? ਤ੍ਰਿਸ਼ਨਾ ਇੱਕ ਇੰਨਾ ਤੇਜ਼ ਵੇਗ ਹੈ, ਪ੍ਰਬਲ ਹੈ, ਜਿਹੜਾ ਕਹਿੰਦਾ ਵੀ ਇਹ ਮੇਰੀ ਪੂਰਤੀ ਹੋਣੀ ਚਾਹੀਦੀ ਹੈ। ਤ੍ਰਿਸ਼ਨਾ ਇੱਕ ਨਿਰੰਤਰ ਚੱਲਦਾ ਹੋਇਆ ਵੇਗ ਹੈ, ਜਿਹੜਾ ਸਾਡਾ ਧਿਆਨ ਪਰਮਾਤਮਾ ਵੱਲੋਂ ਹਟਾ ਦਿੰਦਾ ਹੈ। ਤੇ ਇਹ ਵੀ ਸੱਚ, ਜੇ ਤ੍ਰਿਸ਼ਨਾ ਵਾਲਾ ਉਹ ਵੇਗ ਕਿਤੇ ਅੰਤਰਮੁਖੀ ਹੋ ਜਾਏ ਤੇ ਭੁੱਖਾ ਉੱਥੇ ਵੀ ਰਹਿਣ ਲੱਗ ਪੈਂਦਾ ਹੈ। ਇਹ ਦੋਵੇਂ ਪੱਖ ਅਸੀਂ ਥੋੜੇ ਜਿਹੇ ਲੈ ਲੈਨੇ ਆ। ਤ੍ਰਿਸ਼ਨਾ, ਇਸ ਦੇ ਕਿੰਨੇ ਰੂਪ ਨੇ। ਇਹ ਮਨ ਤ੍ਰਿਸ਼ਨਾ ਕਰਕੇ ਨਹੀਂ ਟਿਕਦਾ ਪਿਆ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਇਹ ਤ੍ਰਿਸ਼ਨਾ ਕਰਕੇ ਨਹੀਂ ਟਿਕ ਰਿਹਾ। ਚੰਚਲ ਹੈ ਨਾ ਤ੍ਰਿਸ਼ਨਾ, ਤੇ ਜਿਹੜੀ ਆਪ ਚੰਚਲ ਹੈ, ਇਹਨੂੰ ਸਥਿਰ ਰਹਿਣ ਦੇਗੀ? ਤੁਸੀਂ ਦੱਸੋ, ਉਬਲਦੇ ਪਾਣੀ ਵਿੱਚ ਬੀਬੀਆਂ ਭੈਣਾਂ ਚੁੱਲ੍ਹੇ ਤੇ ਪਾਣੀ ਰੱਖਦੀਆਂ ਨੇ, ਕਦੀ ਉਬਲਦੇ ਪਾਣੀ ਦੇ ਵਿੱਚੋਂ ਆਪਣਾ ਪ੍ਰਤੀਬਿੰਬ ਦਿਸਿਆ? ਟਿਕੇ ਚੋਂ ਦਿਸੇਗਾ? ਜਿਹਨੂੰ ਤ੍ਰਿਸ਼ਨਾ ਦੀ ਅੱਗ ਲੱਗੀ ਹੈ, ਉਬਲਦਾ ਪਿਆ ਮਨ, ਉਹਨੂੰ ਨਿਜ ਸਰੂਪ ਕਿੱਥੇ ਨਜ਼ਰ ਆਉਣਾ ਹੈ? ਹੁਣ ਇਹ ਤ੍ਰਿਸ਼ਨਾ ਜਿਹੜੀ ਹੈ, ਜਦੋਂ ਇਹ ਮਹਾਰਾਜ ਕਹਿ ਰਹੇ ਨੇ ਸਾਧਨਾ ਵਾਲੇ ਨੂੰ, ਕਿਉਂਕਿ ਕਈ ਵਾਰੀ ਬੰਦਾ ਸਭ ਕੁਝ ਛੱਡ ਦਿੰਦਾ ਪਰ ਤ੍ਰਿਸ਼ਨਾ ਵਾਲਾ ਖਹਿੜਾ ਨਹੀਂ ਛੱਡਿਆ ਜਾਂਦਾ। ਭਾਵਰਤ ਸਿਮਰਤ ਗ੍ਰੰਥ ਵਿੱਚ ਇੱਕ ਬਚਨ ਹੈ, ਤਨ ਕੇ ਬਲ ਅਬ ਪੀਠ ਦਈ ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ, ਤਜ ਕੇ ਇਹ ਲੋਕ ਵਿਖੈ ਹਮਕੋ ਚਲ ਆਪ ਗਏ ਸੁਰਲੋਕ ਸੁਜਾਤੀ। ਜਗ ਮੀਤ ਸਖਾ ਮੁਖ ਫੇਰ ਗਏ ਅਰ ਸੇਵਕ ਆ ਨਾ ਪੁੱਛੈ ਮਮ ਬਾਤੀ, ਮਮ ਆਏ ਪਲੰਗ ਮੇ ਹੇ ਤ੍ਰਿਸ਼ਨੇ, ਇਕ ਤੂੰ ਮਮ ਸੰਗ ਰਹੀ ਦਿਨ ਰਾਤੀ। ਇਹ ਬ੍ਰਿਜ ਭਾਸ਼ਾ ਹੈ ਜੀ, ਇਹਦੇ ਥੋੜੇ ਜਿਹੇ ਅਰਥ ਮੈਂ ਕਰਾਂਗਾ। ਤਨ ਕੇ ਬਲ ਅਬ ਪੀਠ ਦਈ, ਮੰਜੇ ਤੇ ਬੰਦਾ ਬੈਠਾ ਹੈ, ਲੰਮਾ ਪਿਆ ਹੈ, ਉੱਠਿਆ ਨਹੀਂ ਜਾਂਦਾ, ਬਾਥਰੂਮ ਨਹੀਂ ਜਾ ਸਕਦਾ, ਕਿਰਿਆ ਨਹੀਂ ਸੋਧ ਸਕਦਾ, ਤੇ ਮੰਜੇ ਤੇ ਪਿਆ ਹੋਇਆ ਕਹਿੰਦਾ ਹੁਣ ਸਰੀਰ ਦਾ ਬਲ ਜਵਾਬ ਦੇ ਗਿਆ। ਤਨ ਕੇ ਬਲ ਅਬ ਪੀਠ ਦਈ, ਪਿੱਠ ਦੇ ਗਏ ਨੇ, ਚਲਾ ਗਿਆ। ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ, ਜਿਹੜੇ ਬਾਲ ਵਰੇਸ਼ ਵਿੱਚ ਮੇਰੇ ਸਾਥੀ ਸਨ ਨਾ, ਉਹ ਵਿਚਾਰੇ ਹਾਰ ਕੇ ਮੇਰੇ ਨਾਲ ਡਿੱਗੇ ਪਏ ਆ। ਕਿਹੜੇ ਜੀ? ਜੰਮੇ ਸਾਂ ਅੱਖਾਂ ਸਨ, ਪਰ ਹੁਣ ਦਿਸਦਾ ਕੋਈ ਨਹੀਂ, ਥੱਕ ਗਈਆਂ ਨੇ।
ਕੰਨ ਨੇ, ਸੁਣਦੇ ਕੋਈ ਨਹੀਂ, ਗਲੇ ਚੋਂ ਆਵਾਜ਼ ਨਹੀਂ ਨਿਕਲਦੀ, ਥੱਕੇ ਪਏ ਨੇ। ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ, ਤਜ ਕੇ ਇਹ ਲੋਕ ਬਿਖੈ ਹਮਕੋ, ਚਲ ਆਪ ਗਏ ਸੁਰਲੋਕ ਸੁਜਾਤੀ। ਕਹਿੰਦੇ ਜਿਹੜੇ ਮਿੱਤਰ ਸਨ, ਮੈਂ ਵੇਹਨਾ ਪਤਾ ਨਹੀਂ ਕਿੱਥੇ ਚਲੇ ਗਏ। ਇੱਥੋਂ ਤੱਕ ਕਹਿੰਦੇ ਨੇ ਜਿਹੜੇ ਨਾਲ ਆਏ ਸਨ ਉਹ ਵੀ ਪਹਿਲਾਂ ਚਲੇ ਗਏ। ਸੱਚੀ ਮੁੱਚੀ ਇਹ ਤਿਆਰੀ ਹੈ, ਨੈਗੇਟਿਵ ਨਾ ਲਿਓ। ਬਾਬਾ ਜੀ ਨੇ ਕਿਹਾ, ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਆਏ ਤੇ ਨਾਲ ਨਾ, ਅੱਖਾਂ ਪਹਿਲਾਂ ਮਰ ਗਈਆਂ, ਕੰਨ ਪਹਿਲਾਂ ਮਰ ਗਏ, ਗਲਾ ਚਲਾ ਗਿਆ। ਮਹਾਰਾਜ ਕਹਿੰਦੇ ਇਹ ਨਾਲ ਆਏ ਸਨ, ਬੁੱਢਾ ਪਿਆ ਸਰੀਰ ਕਹਿੰਦਾ ਹੈ, ਇਹ ਸਾਰੇ ਮੈਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੇ ਗਏ। ਤਜ ਕੇ ਇਹ ਲੋਕ ਬਿਖੈ ਹਮਕੋ, ਚਲ ਆਪ ਗਏ ਸੁਰਲੋਕ ਸੁਜਾਤੀ, ਜਗ ਮੀਤ ਸਖਾ ਮੁਖ ਫੇਰ ਗਏ। ਹੁਣ ਮਿੱਤਰ ਵੀ ਕੋਈ ਨਹੀਂ, ਰਿਸ਼ਤੇਦਾਰ ਵੀ ਕੋਈ ਨਹੀਂ ਆਂਦਾ। ਅਰ ਸੇਵਕ ਆ ਨਾ ਪੁੱਛੈ ਮਮ ਬਾਤੀ, ਜਿਹੜੇ ਨੌਕਰ ਰੱਖੇ ਨੇ ਉਹ ਵੀ ਫਿਰ ਗੱਲ ਗੌਲਦੇ ਕੋਈ ਨਹੀਂ। ਗੱਲ ਗੌਲਣਾ ਇੱਕ ਬੜਾ ਪੁਰਾਣਾ ਸ਼ਬਦ ਹੈ ਸਾਡਾ ਜੀ, ਮੇਰੀ ਗੱਲ ਨਹੀਂ ਗੌਲਦਾ, ਇਹਦਾ ਮਤਲਬ ਗੱਲ ਨਹੀਂ ਸੁਣਦਾ। ਅਰ ਸੇਵਕ ਆ ਨਾ ਪੁੱਛੈ ਮਮ ਬਾਤੀ, ਮਮ ਆਏ ਪਲਾਂਗਮ ਹੇ ਤ੍ਰਿਸ਼ਨੇ। ਉਲਾਂਭਾ ਦੇਣਾ, ਕਹਿੰਦੇ ਨੇ, ਹੇ ਤ੍ਰਿਸ਼ਨਾ, ਮੈਂ ਤੈਨੂੰ ਉਲਾਮਾ ਜ਼ਰੂਰ ਦੇਣਾ ਪਿਆ ਵਾਂ, ਇੱਕ ਤੂੰ ਮਮ ਸੰਗ ਦਈ ਦਿਨ ਰਾਤੀ। ਸਾਰਾ ਸਰੀਰ ਸਾਥੀ ਛੱਡ ਗਏ, ਚੰਦਰੀਏ ਮੈਂ ਮੰਜੇ ਤੇ ਪਿਆ ਵਾਂ, ਤੂੰ ਫੁਰਨਿਆਂ ਦੇ ਰੂਪ ਵਿੱਚ ਫਿਰ ਵੀ ਖਹਿੜਾ ਨਹੀਂ ਛੱਡਦੀ ਪਈ। ਮੇਰਾ ਮਨ ਹੁਣ ਤੇ ਟਿਕਣ ਦੇ। ਇਹ ਜਿਹੜੀ ਤ੍ਰਿਸ਼ਨਾ ਹੈ, ਇਹ ਟਿਕਣ ਨਹੀਂ ਦਿੰਦੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਕਿਵੇਂ? ਇਕੱਲੇ ਸਾਨੂੰ ਨਹੀਂ, ਇੱਕ ਗੁਰੂ ਗ੍ਰੰਥ ਸਾਹਿਬ ਚ ਅੱਜ ਬਚਨ ਆਇਆ, ਹਜ਼ੂਰ ਨੇ ਕਿਹਾ, ਇਹ ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਹੱਥ ਵਿੱਚ ਕਮੰਡਲ ਪਕੜ ਲਿਆ, ਚਿੱਪੀ ਤੇ ਲੀਰਾਂ ਪਾ ਲਈਆਂ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ, ਇਸਤਰੀ ਤਜ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਵੇਖੋ ਕਿੱਡੀ ਕਮਾਲ ਦੀ ਗੱਲ। ਕਹਿੰਦੇ ਨੇ ਆਪਣਾ ਜਿੱਥੇ ਵਿਵਾਹ ਹੋਇਆ ਸੀ, ਸ਼ਾਦੀ ਹੋਈ ਸੀ, ਉਹ ਤਾਂ ਇਸਤਰੀ ਛੱਡ ਦਿੱਤੀ, ਚਿੱਪੀ ਪਕੜ ਲਈ, ਕਰਮੰਡਲ ਪਕੜ ਲਿਆ, ਕੱਪੜੇ ਲੀਰਾਂ ਵਾਲੇ ਪਾ ਲਏ, ਘਰ ਘਰ ਚ ਮੰਗ ਕੇ ਖਾਧਾ। ਜਦੋਂ ਸਾਧਨਾਂ ਚ ਬੈਠਾ, ਜਿਨ੍ਹਾਂ ਘਰਾਂ ਚ ਮੰਗ ਕੇ ਆਇਆ ਸੀ, ਇਹਦਾ ਧਿਆਨ ਉਹਨਾਂ ਔਰਤਾਂ ਵੱਲ ਜਾਣ ਲੱਗ ਪਿਆ। ਮਹਾਰਾਜ ਕਹਿੰਦੇ ਤੇਰੀ ਅੰਦਰ ਦਾ ਹਾਲ ਕੀ ਹੋ ਗਿਆ ਤ੍ਰਿਸ਼ਨਾ ਦਾ? ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ, ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨਾ ਚੀਨੈ। ਇਹਦੇ ਅਰਥ ਜ਼ਰੂਰ ਸੁਣਿਓ। ਸਿੱਖ ਕਰੇ ਕਰ, ਚੇਲੇ ਬਣਾ ਲਏ। ਇਹਦੇ ਸਿੱਖ ਦਾ ਅਰਥ ਗੁਰਸਿੱਖ ਨਹੀਂ, ਕਿਉਂਕਿ ਹੱਥ 'ਚ ਕਮੰਡਲ ਵੀ ਸੀ, ਭਾਂਡੇ ਵੀ ਸੀ, ਸਭ ਕੁਝ ਸੀ। ਸਿੱਖ ਕਰੇ ਕਰ, ਆਪਣੇ ਚੇਲੇ ਬਣਾ ਲਏ, ਸ਼ਬਦ ਨਾ ਚੀਨੈ, ਬਰੀਕ ਸ਼ਬਦ ਨੂੰ ਸਮਝ ਨਹੀਂ ਸਕਿਆ, ਲੰਪਟ ਹੈ ਬਾਜ਼ਾਰੀ। ਮੈਂ ਕਿਹਾ ਮਹਾਰਾਜ ਇੰਨੇ ਸਖਤ ਸ਼ਬਦ? ਕਹਿਣ ਲੱਗੇ ਮਸ਼ਕਰਾ ਹੈ, ਬਾਜ਼ਾਰੂ ਬੰਦਾ ਇਹ ਸੰਤ ਨਹੀਂ ਹੈਗਾ, ਕਿਉਂਕਿ ਇਹਦੇ ਅੰਦਰ ਦੀ ਤ੍ਰਿਸ਼ਨਾ ਨਹੀਂ ਮਰੀ। ਅੱਜ ਸਤਿਗੁਰੂ ਨੇ ਚ ਬੜੀ ਸਭ ਕੁਝ ਦੱਸ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਮਹਾਰਾਜ ਕਹਿੰਦੇ ਆ ਫਿਰ ਤ੍ਰਿਸ਼ਨਾ ਹਰ ਇੰਦਰੇ ਦੀ ਵੱਖਰੀ ਹੈ, ਹਰ ਇੰਦਰੇ ਦੀ ਬਾਡੀ ਹੈ, ਹਰ ਇੰਦਰੇ ਦੀ ਸੋਲ ਹੈ। ਅੱਖਾਂ ਦੀ ਬਾਡੀ ਹੈ ਤੇ ਸੋਲ ਵੀ ਹੈ ਇਹਨਾਂ ਦੀ ਕੋਈ। ਕੰਨਾਂ ਦਾ ਜੇ ਆਕਾਰ ਹੈ ਤੇ ਇਹਦੇ ਪਿੱਛੇ ਕੋਈ ਆਤਮਾ ਵੀ ਹੈ। ਹਰ ਇੰਦਰੇ ਦੀ ਆਪਣੀ ਤ੍ਰਿਸ਼ਨਾ ਹੈ। ਇਸੇ ਨੂੰ ਗੁਰੂ ਅੰਗਦ ਸਾਹਿਬ ਨੇ ਕਿਹਾ, ਆਖਣ ਆਖ ਨਾ ਰੱਜਿਆ, ਸੁਣ ਨਾ ਰੱਜੇ ਕੰਨ। ਇਹ ਮਨ ਨਹੀਂ ਟਿਕਣ ਦਿੰਦੀਆਂ ਸਾਰੀਆਂ ਚੀਜ਼ਾਂ। ਆਖਣ ਆਖ ਨਾ ਰੱਜਿਆ, ਸੁਣ ਨਾ ਰੱਜੇ ਕੰਨ, ਅੱਖੀ ਵੇਖ ਨਾ ਰੱਜੀਆਂ, ਗੁਣ ਗਾ ਕੇ ਕੁਵੰਨ। ਭੁੱਖਿਆਂ ਭੁੱਖ ਨਾ ਉਤਰੈ, ਗੱਲੀ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ, ਜਾਂ ਗੁਣ ਕੈ ਗੁਣੀ ਸਮਾਏ। ਹਜ਼ੂਰ ਕਹਿੰਦੇ ਨੇ, ਇਹ ਜਿਹੜੀ ਤ੍ਰਿਸ਼ਨਾ ਹੈ ਮਨ ਨੂੰ ਟਿਕਣ ਨਹੀਂ ਦਿੰਦੀ ਪਈ, ਇਹ ਬਿਲਕੁਲ ਨਹੀਂ ਵਸ ਵਿੱਚ ਆਉਣ ਦਿੰਦੀ ਪਈ। ਹਜ਼ੂਰ ਨੇ ਕਿਹਾ, ਭਾਈ ਪਹਿਲੀ ਗੱਲ ਸਾਧੂ ਤੂੰ ਪੁੱਛਣ ਆਇਆ ਮਨ ਨਹੀਂ ਟਿਕਦਾ, ਆਪਣੇ ਅੰਦਰ ਦੇ ਫੁਰਨੇ ਦੇਖ ਤ੍ਰਿਸ਼ਨਾ ਕਿੰਨੀ ਹੈ। ਸਤਿਗੁਰੂ ਨੇ ਇੱਕ ਬਚਨ ਹੋਰ ਵੀ ਕਿਹਾ ਵੀ ਵੱਡੇ ਵੱਡੇ ਰਾਜਨ ਅਰ ਭੂਮਨ, ਇਹ ਵੀ ਤ੍ਰਿਸ਼ਨਾ ਹੈ। ਵੱਡੇ ਵੱਡੇ ਰਾਜਨ ਅਰ ਭੂਮਨ ਤਾਕੀ ਤ੍ਰਿਸ਼ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਇੰਦਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਇੱਕ ਤਾਂ ਇਹ ਹੋ ਗਿਆ ਭੂਮੀ ਦੌਲਤ, ਇੱਕ ਹੋਰ ਹੈ। ਮਹਾਰਾਜ ਕਹਿੰਦੇ ਆ ਕਿ ਬੰਦਾ ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਕੀ ਮਿਟੈ ਨਾ ਭੂਖਾ। ਇਹ ਵੀ ਫੁਰਨੇ ਜੇ। ਤੇ ਆਹ ਜੀਭ ਦਾ ਟੁਕੜਾ ਪਤਾ ਨਹੀਂ ਕਿੰਨਾ ਕੁਝ ਖਾ ਗਿਆ। ਮੈਂ ਹਾਸਾ ਨਹੀਂ, ਇਹ ਆ ਧੌਣ ਤੋਂ ਉੱਤੇ ਉੱਤੇ ਰਸ ਏ, ਗਲੇ ਤੋਂ ਥੱਲੇ ਗਿਆ, ਕਿੱਥੇ ਮਿੱਠਾ ਤੇ ਕਿੱਥੇ ਲੂਣਾ। ਪਰ ਇਹੀ ਕੋਈ ਨਹੀਂ ਰੱਜਦੀ ਪਈ, ਇਹਦੀ ਤ੍ਰਿਸ਼ਨਾ ਉਧਰ ਉਧਰ ਹੀ ਫਸੀ ਹੋਈ। ਇਹੀ ਗੱਲ ਬਾਬਾ ਜੀ ਨੇ ਸੁਲਤਾਨਪੁਰ ਹਜ਼ੂਰੀ ਦੀ ਕੀਤੀ। ਮੈਂ ਸੁਲਤਾਨਪੁਰ ਵੀ ਇਹ ਗੱਲ ਕਹੀ ਕਿ ਉਹ ਨਮਾਜ਼ ਦਾ ਉਚਾਰਨ ਗਲਤ ਨਹੀਂ ਸੀ ਕਰ ਰਿਹਾ ਕਾਜ਼ੀ, ਉਹਦੇ ਪਿੱਛੇ ਸੈਂਕੜੇ ਬੰਦੇ ਖਲੋਤੇ ਆ, ਉਹ ਨਮਾਜ਼ ਬਿਲਕੁਲ ਦਰੁਸਤ ਪੜ੍ਹ ਰਿਹਾ ਹੈ। ਆਪਣੇ ਸਰੀਰ ਦੇ ਉਹਦੀ ਜਿਹੜੀ ਮੁਦਰਾ ਹੈ ਉਹ ਵੀ ਇਸਲਾਮ ਦੀ ਸ਼ਰ੍ਹਾ ਮੁਤਾਬਕ ਹੈ। ਨਵਾਬ ਵੀ ਬਿਲਕੁਲ ਬੋਲ ਰਿਹਾ। ਬਸ ਬਾਬਾ ਜੀ ਹੱਸਦੇ ਪਏ ਸਨ, ਕਹਿੰਦੇ ਸਨ ਅੰਦਰ ਤ੍ਰਿਸ਼ਨਾ ਵਿਆਪ ਗਈ, ਇੱਕ ਵਛੇਰੀ ਪਿੱਛੇ ਤੁਰਿਆ ਫਿਰਦਾ, ਦੂਜਾ ਘੋੜਿਆਂ ਦਾ ਮੁੱਲ ਕਰਦਾ ਪਿਆ। ਫਿਰ ਮਨ ਕਿੱਥੇ ਟਿਕੇਗਾ? ਮਨ ਨੂੰ ਟਿਕਾਉਣ ਲਈ ਵੈਸੇ ਤਾਂ ਗੁਰੂ ਸਾਹਿਬ ਬਖਸ਼ਿਸ਼ ਕਰ, ਉਹਨਾਂ ਕਿਰਪਾ ਤੇ ਗੱਲ ਮੁਕਾਤੀ, ਸਾਧਨਾ ਨੂੰ ਛੱਡ ਦਿੱਤਾ। ਉਂਝ ਉਦਮ ਕਰਨਾ ਬਹੁਤ ਜ਼ਰੂਰੀ ਹੈ। ਮਨ ਨੂੰ ਟਿਕਾਉਣ ਲਈ ਸਭ ਤੋਂ ਵੱਡੀ ਗੱਲ ਹੈ ਅਰਦਾਸ, ਬੇਨਤੀ। ਦੂਜੀ ਗੱਲ, ਜਿੰਨਾ ਮਨ ਤੇਜ਼ ਹੈ, ਮੈਂ ਅੱਗੇ ਤੁਹਾਨੂੰ ਕਿਹਾ ਵੀ ਇਹ ਗਰੁੜ ਤੋਂ ਵੀ ਤੇਜ਼ ਹੈ। ਤੇ ਜਿਹੜਾ ਤੁਸੀਂ ਵਾਹਿਗੁਰੂ ਸ਼ਬਦ ਪੜ੍ਹਦੇ ਹੋ, ਮੂਲ ਮੰਤਰ ਪੜ੍ਹਦੇ ਹੋ, ਗੁਰਬਾਣੀ ਦਾ ਸ਼ਬਦ ਪੜ੍ਹਦੇ ਹੋ, ਇਹ ਸ਼ਬਦ ਇੰਨੀ ਸਪੀਡ ਇਹਦੀ ਤੇਜ਼ ਹੈ, ਜਦੋਂ ਸੁਰਤ ਇਹਦੇ ਪਿੱਛੇ ਲੱਗ ਪਵੇ, ਚੇਤੇ ਰੱਖਿਓ ਮਨ ਛਿੱਟ ਪਿੱਛੇ ਰਹਿ ਜਾਂਦਾ, ਸ਼ਬਦ ਸਭ ਕੁਝ ਚੀਰ ਕੇ ਇਹਨੂੰ ਰੱਬ ਦੇ ਘਰ ਵਿੱਚ ਲੈ ਜਾਂਦਾ। ਸ਼ਬਦ ਬਹੁਤ ਤੇਜ਼ ਰਫ਼ਤਾਰ ਹੈ, ਮਨ ਨੂੰ ਤਾਂ ਮਾਰ ਦੋ ਇੱਕ ਖਿੰਨ ਵਿੱਚ। ਆਹ ਜਿਹੜਾ ਬਚਨ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ ਪੜ੍ਹਨੇ, ਚਿਤ ਚਰਨ ਕਮਲ ਕਾ ਆਸਰਾ। ਇਹ ਵੈਸੇ ਜੀ ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਵਾਰਤਕ ਹੈ ਤੇ ਇਹ ਲਿਖਿਆ ਹੈ ਭੱਟ ਨੇ, ਕੋਈ ਚਾਂਦ ਕਹਿੰਦਾ ਹਨ, ਉੱਥੇ ਲਿਖਿਆ ਕਹਿਣਾ ਤੇਗ ਬਹਾਦਰ ਕਾ ਜ਼ਬਾਨੀ ਭਾਟ ਕੀ। ਇਹ ਇਸ ਤਰ੍ਹਾਂ ਹੈ ਜੀ ਸ਼ਬਦ। ਕਈ ਵਾਰੀ ਕਈ ਸੱਜਣ ਪੁੱਛਦੇ ਜੀ ਕਿੱਥੋਂ ਇਹ ਭਾਈ ਸਾਹਿਬ ਨੇ ਆਪਣੀਆਂ ਸੰਥਿਆ ਪੋਥੀਆਂ ਵਿੱਚ ਇਹਦਾ ਪਹਿਲੀ ਵਾਰੀ ਜ਼ਿਕਰ ਕੀਤਾ ਭਾਈ ਵੀਰ ਸਿੰਘ ਉਹਨਾਂ ਨੇ। ਉਹ ਕਹਿੰਦੇ ਆ ਕਹਿਣਾ ਤੇਗ ਬਹਾਦਰ ਕਾ ਜਾਂ ਬੋਲਣਾ ਤੇਗ ਬਹਾਦਰ ਕਾ, ਇਹਦਾ ਮਤਲਬ ਗੁਰੂ ਸਾਹਿਬ ਬੋਲੇ ਤੇ ਭੱਟ ਨੇ ਉਹਨੂੰ ਆਪਣੀ ਜ਼ਬਾਨੀ ਬਿਆਨ ਕਰ ਦਿੱਤਾ, ਜੋ ਬੋਲੇ ਉਹਨੇ ਸੁਣਿਆ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਮਹਾਰਾਜ ਕਹਿੰਦੇ ਨੇ ਪਿਆਰਿਓ, ਇਹ ਮਨ ਜਿਹੜਾ ਸ਼ਬਦ ਨਾਲ ਕਾਬੂ ਹੁੰਦਾ ਹੈ। ਤੇ ਦੂਜੀ ਗੱਲ, ਕੱਲਾ ਸ਼ਬਦ ਨਹੀਂ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਉਹਦੀ ਕਿਰਪਾ ਨਾਲ। ਇੱਥੇ ਸਤਿਗੁਰੂ ਕਹਿੰਦੇ ਨੇ ਸਾਧੋ ਇਹ ਮਨ ਗਹਿਓ ਨਾ ਜਾਈ, ਚੰਚਲ ਤ੍ਰਿਸ਼ਨਾ ਬੜੀ ਚਲਾਕ ਹੈ, ਸੰਗ ਬਸਤੈ ਜਾਤੇ ਯਾ ਤੇ ਥਿਰ ਨਾ ਰਖਾਈ। ਰਹਾਓ। ਇੱਕ ਕਹਿਣ ਲੱਗੇ ਹੋਰ ਮੁਸ਼ਕਲ ਇਹਨੂੰ ਤਾਂ ਨਹੀਂ ਕਾਬੂ ਹੁੰਦਾ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਇਹ ਸਾਧੂ ਨੂੰ ਕਹਿ ਰਹੇ ਆ। ਕਠਨ ਲਫ਼ਜ਼ ਇੱਥੇ ਜੇ ਹਿੰਦੀ 'ਚ ਪੜਾਂਗੇ ਤੇ ਕਠਿਨ ਕਹਾਂਗੇ, ਪਰ ਇੱਥੇ ਸਤਿਗੁਰਾਂ ਨੇ ਠੱਠੇ ਨੂੰ ਸਿਹਾਰੀ ਨਹੀਂ ਲਾਈ। ਇਸ ਤਰ੍ਹਾਂ ਹੀ ਨਾ ਜੀ ਕਠਨ, ਅਸਾਂ ਕਠਨ ਨਹੀਂ, ਕਠਨ ਕਠਨ ਹੀ ਪੜ੍ਹਨਾ। ਕਈ ਥਾਵਾਂ ਤੇ ਪਾਠ ਕਨਿਕ ਆਉਂਦਾ ਹੈ ਤੇ ਕਿਤੇ ਕਨਕ ਵੀ ਆਉਂਦਾ ਹੈ। ਇਸੇ ਤਰ੍ਹਾਂ ਗੁਰੂ ਜੀ ਕਹਿ ਰਿਹਾ ਕਠਨ ਕ੍ਰੋਧ, ਕਠਨ ਦਾ ਅਰਥ ਹੈ ਜਿਹੜਾ ਜਿੱਤਣਾ ਬੜਾ ਔਖਾ ਹੈ। ਘਟ ਹੀ ਕੇ ਭੀਤਰ, ਇਹ ਅੰਦਰ ਹੀ ਪਿਆ ਹੈ, ਬਾਹਰੋਂ ਨਹੀਂ ਲਿਆਉਣਾ ਪੈਂਦਾ। ਬਾਹਰੋਂ ਤਾਂ ਇਸ਼ਾਰਾ ਭਾਲਦਾ, ਅੰਦਰੋਂ ਹੀ ਮਾਰ ਕੇ ਛਾਲ ਬਾਹਰ ਆ ਜਾਂਦਾ। ਕਠਨ ਕ੍ਰੋਧ ਘਟ ਹੀ ਕੇ ਭੀਤਰ, ਜੇ ਸੁਧ ਸਭ ਬਿਸਰਾਈ। ਇਹ ਕ੍ਰੋਧ ਇੰਨਾ ਭੈੜਾ ਹੈ, ਇਸ ਨਕੰਮੇ ਕ੍ਰੋਧ ਨੇ ਅੰਦਰ ਦੀ ਮੱਤ ਮਾਰ ਕੇ ਰੱਖੀ ਹੋਈ ਹੈ। ਸਾਧਨਾ ਕਰ ਰਿਹਾ ਹੈ ਪਰ ਗੁੱਸੇ 'ਚ ਰਹਿੰਦਾ। ਥੋੜਾ ਜਿਹਾ ਮੇਰੀ ਫਿਰ ਬੇਨਤੀ ਸੁਣਿਓ, ਅਸਲ 'ਚ ਕ੍ਰੋਧ ਜਿਹੜਾ ਨਾ ਇਹ ਕਲਾ ਦਾ ਜੜ ਹੀ ਇਹ ਵੇ, ਗੁੱਸਾ ਜਿਹਨੂੰ ਕਹਿੰਦੇ। ਤੇ ਮੈਂ ਜ਼ਰੂਰ ਕਥਾ ਕਰਦਿਆਂ ਕਹਿੰਦਾ ਮੈਨੂੰ ਬਖਸ਼ ਦਿਓ, ਆਉਂਦਾ ਮੈਨੂੰ ਵੀ ਜੇ, ਪਰ ਖਬਰ ਕਰੇਗਾ ਗੱਲ ਕਰਾਂਗੇ ਤੇ ਕਾਬੂ ਆ ਹੀ ਜਾਏਗਾ। ਹੁਣ ਸਤਿਗੁਰੂ ਨੇ ਇੱਕ ਸ਼ਬਦ ਵਰਤਿਆ, ਹੇ ਕਲ ਮੂਲ ਕ੍ਰੋਧੰ ਕਦੰਚ ਕਰਨਾ ਨਾ ਉਪਰਜਤੇ। ਸਤਿਗੁਰੂ ਕਹਿੰਦੇ ਝਗੜੇ ਦਾ ਮੂਲ, ਝਗੜੇ ਦੀ ਜੜ ਕ੍ਰੋਧ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਬੰਦਾ ਕ੍ਰੋਧੀ ਹੈ ਉਹਦੇ ਅੰਦਰ ਕਦੀ ਦਇਆ ਨਹੀਂ ਪੈਦਾ ਹੋ ਸਕਦੀ।
ਕਦੰਚ ਦਾ ਅਰਥ ਕਦੀ ਵੀ, ਕਦਾਂਚ, ਉੱਥੇ ਕਦੰਚ ਕਹ, ਕਦੀ ਵੀ ਆਸ ਨਾ ਰੱਖੋ, ਕਭੀ ਵੀ ਉਸ ਬੰਦੇ ਦੇ ਅੰਦਰ ਤਰਸ ਨਹੀਂ ਆ ਸਕਦਾ ਜਿਹੜਾ ਕ੍ਰੋਧੀ ਹੈ। ਹੇ ਕਲ ਮੂਲ ਕ੍ਰੋਧੰ, ਝਗੜੇ ਦੇ ਮੂਲ, ਝਗੜੇ ਦੀ ਜੜ, ਹੇ ਕ੍ਰੋਧ, ਕਦੰਚ ਕਰੁਣਾ ਨਾ ਉਪਰਜਤੇ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਬਿਖਿਅੰਤ ਜੀਵੰ ਵਸਿਅੰ ਕਰੋਤ। ਬਿਖਿਅੰਤ ਦਾ ਅਰਥ ਵਿਸ਼ਈ। ਉਂਝ ਇਹਦੇ ਇੱਕ ਗੁਰਮੁਖ ਨੇ ਅਰਥ ਕੀਤੇ, ਮੈਨੂੰ ਚੰਗੇ ਲੱਗੇ। ਬਿਖਿਅੰਤ ਜੀਵੰ, ਇਹ ਇੰਨਾ ਭੈੜਾ ਹੈ, ਜਿਹਦੇ ਅੰਦਰ ਆਉਂਦਾ, ਪਹਿਲਾਂ ਉਹਦੇ ਅੰਦਰ ਪੂਰਾ ਪੁਆਇਜ਼ਨ ਭਰ ਦਿੰਦਾ ਹੈ, ਜ਼ਹਿਰ ਭਰ ਦਿੰਦਾ ਪੂਰਾ, ਜ਼ਹਿਰੀਲਾ ਹੈ ਨਾ। ਬਿਖਿਅੰਤ ਜੀਵੰ ਵਸਿਅੰ ਕਰੋਤ, ਉਹਦੇ ਵਿੱਚ ਜ਼ਹਿਰ ਭਰ ਕੇ ਜੀਵ ਨੂੰ ਕ੍ਰੋਧ ਆਪਣੇ ਵਸ ਕਰ ਲੈਂਦਾ ਹੈ। ਨ੍ਰਿਤਯੰ ਕਰੋਤ ਜਥਾ ਮਰਕਟੈ, ਨ੍ਰਿਤ ਦਾ ਅਰਥ ਹੁੰਦਾ ਨੱਚਣਾ। ਇਹ ਕ੍ਰੋਧ ਜਿਵੇਂ ਇੱਕ ਕਲੰਦਰ ਬਾਂਦਰ ਦੀ ਸੰਗਲੀ ਪਕੜ ਕੇ ਬਾਂਦਰ ਨੂੰ ਨਚਾਉਂਦਾ ਹੈ, ਕਹਿੰਦੇ ਨੇ ਕ੍ਰੋਧ ਇੰਨਾ ਭੈੜਾ ਹੈ, ਇਸ ਜੀਵ ਨੂੰ ਸੰਗਲੀ ਪਾ ਕੇ ਗੁੱਸੇ 'ਚ ਨਚਾਈ ਜਾਂਦਾ ਹੈ। ਇਹ ਸ਼ਲੋਕ ਨੇ ਮਹਾਰਾਜ ਦੇ ਸਾਰੇ ਹੁੰਦੇ ਨੇ, ਕਾਮੰ ਨਰਕ ਵਿਸ਼ਰਾਮੰ ਸੰਸਕ੍ਰਿਤੀ ਵਿੱਚ। ਹੇ ਕਲ ਮੂਲੰ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ, ਬਿਖਿਅੰਤ ਜੀਵੰ ਵਸਿਅੰ ਕਰੋਤ ਨ੍ਰਿਤੰ ਕਰੋਤ ਜਥਾ ਮਰਕਟੈ। ਮਰਕਟ ਜਿਵੇਂ ਬਾਂਦਰ ਨੱਚਦਾ ਹੈ। ਹੁਣ ਇਹ ਇੱਕ ਏਡੀ ਭੈੜੀ ਚੀਜ਼ ਹੈ, ਸਿਆਣੇ ਤਾਂ ਕਹਿੰਦੇ ਆ ਵੀ ਗੁੱਸੇ ਵਿੱਚ ਆਈ ਮਾਂ ਬੱਚੇ ਨੂੰ ਦੁੱਧ ਪਿਆ, ਉਹਨੂੰ ਉਲਟੀਆਂ ਆ ਜਾਂਦੀਆਂ। ਇਹ ਇੰਨਾ ਅਸਰ ਕਰਦਾ ਤਨ ਤੇ। ਇੱਕ ਘੜੀ ਦਾ ਗੁੱਸਾ ਬੰਦੇ ਨੂੰ ਬਹੁਤ ਵੱਡਾ ਪਛਤਾਵਾ ਦੇ ਕੇ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਇੱਕ ਤ੍ਰਿਸ਼ਨਾ ਤੇ ਦੂਜਾ ਗੁੱਸਾ, ਇਹਨੂੰ ਉਪਜਿਆ ਹੰਕਾਰ ਵਿੱਚੋਂ। ਇਹ ਸਾਰਿਆਂ ਦੀ ਮੂਲ ਜੜ ਹਉਮੈ ਹੀ ਹੈ। ਹੰਕਾਰ ਵਿੱਚੋਂ, ਮੇਰੇ ਬਰਾਬਰ ਕੌਣ, ਮੇਰੇ ਅਨੁਕਾਲ। ਮੈਂ ਤੇ ਕਈ ਵਾਰੀ ਕਹਿਣਾ, ਬੰਦੇ ਦੀ ਨਹੀਂ ਕਿਤੇ ਚੱਲਦੀ। ਚਲੋ, ਇਹ ਜਿਨ੍ਹਾਂ ਨੇ ਕੁੱਤੇ ਰੱਖਣੇ, ਵਾਹਿਗੁਰੂ, ਇਹ ਨਾ ਕਿ ਮੈਂ ਤੁਹਾਨੂੰ ਕਹਿ ਰਿਹਾ, ਇਹ ਵੀ ਇਹਦੇ ਨਾਲ ਸੰਬੰਧਿਤ ਹੀ ਹੈ। ਜੇ ਨਿਆਣੇ ਨਹੀਂ ਮੰਨਦੇ, ਘੱਟੋ ਘੱਟ ਇਹ ਤਾਂ ਮੰਨੂਗਾ ਨਾ ਵੀ ਬਹਿ ਜਾ, ਖਲੋ ਜਾ, ਉੱਠ ਜਾ, ਜਿੱਥੇ ਬਹਾਂਗਾ ਉੱਥੇ ਬੈਠਾ ਰਹੂਗਾ ਆਰਾਮ ਨਾਲ। ਇਹੀ ਕਾਰਨ ਅੰਦਰ ਨੂੰ ਇੰਨੀ ਸੱਟ ਵੱਜਦੀ ਹੈ, ਨਿਆਣਿਆਂ ਤੋਂ ਹੀ ਵੱਜਦੀ ਹੈ। ਜੇ ਕਹੋ ਮੇਰੇ ਪੁੱਤਰ ਉੱਠ ਪਾਣੀ ਫੜਾ ਦੇ, ਕਿਤਾਬ ਫੜਾ ਦੇ, ਉਹ ਲਿਆ ਦੇਗਾ। ਪਾਣੀ ਲਿਆਤਾ, ਨਾਲ ਹੀ ਕਹਾਂਗੇ ਮੇਰਾ ਸ਼ਰਵਣ ਪੁੱਤਰ। ਅਗਲੇ ਖਿਨ ਕਹੋ ਜੀ ਮੈਨੂੰ ਫਲਾਨੀ ਚੀਜ਼ ਲਿਆ ਦੇ, ਉਹ ਕਹੇਗਾ ਬਾਪੂ ਰਹਿਣ ਦੇ ਹੁਣ ਹਨੇਰਾ। ਨਾਲ ਹੀ ਕਹਾਂਗੇ ਰਾਖਸ਼ ਮੇਰੇ ਘਰ ਜੰਮਣਾ ਸੀ। ਹੈ ਤਾਂ ਬੱਚਾ ਉਹੀ ਹੈ, ਕਿਉਂਕਿ ਅੰਦਰ ਗੁੱਸੇ ਨੂੰ, ਫਿਰ ਇਹ ਗੁੱਸੇ ਦੀ ਐਨਰਜੀ ਅੱਗੇ ਬੜੀ ਚੱਲਦੀ ਹੈ। ਮੈਂ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ, ਮੈਂ ਉਧਰ ਦੀ ਪੰਜਾਬ ਦੀ ਉਦਾਹਰਨ ਲੈਣ ਲੱਗਾ ਜੀ। ਇਹ ਕ੍ਰੋਧ ਕਿਵੇਂ ਚੱਲਦਾ? ਇੱਕ ਚ ਜਾਏ ਤੇ ਸਾਰੇ ਜੀਆਂ ਚ ਲੰਘ ਜਾਂਦਾ ਹੈ।
ਇੱਕ ਚ ਉਪਜਦਾ ਹੈ ਤੇ ਸਾਰਿਆਂ ਨੂੰ ਆਪਣੀ ਗਿਰਫਤ। ਤੇ ਮੈਂ ਬੇਨਤੀ ਕੀਤੀ, ਵੇਖੋ ਇਹਦੀ ਐਨਰਜੀ ਕਿਵੇਂ ਜਾਂਦੀ ਹੈ ਕਿ ਬੰਦਾ ਮੰਨ ਲਓ ਕਿਤੇ ਨੌਕਰੀ ਕਰ ਰਿਹਾ, ਉਦਾਹਰਨ ਦੇਣ ਲੱਗਾ, ਇੱਕ ਵਾਰੀ ਸੁਣਾਇਆ ਸੀ ਨਾ, ਤੇ ਉਹਦੇ ਅਫਸਰ ਜਿਹੜਾ ਉਹਨੂੰ ਕਿਤੇ ਉੱਤੋਂ ਗਾਲਾਂ ਪਈਆਂ ਸਨ, ਉਹਨੇ ਥੱਲੇ ਕੰਮ ਕਰਨ ਵਾਲੇ ਨੂੰ ਗਾਲਾਂ ਕੱਢਤੀਆਂ। ਗੁੱਸਾ ਚੱਲੇਗਾ ਅਗਾਂਹ ਨਾ, ਇਹ ਰੁਕਣਾ ਹੀ ਨਹੀਂ। ਉਹਨੇ ਉਹਨੂੰ ਜੀ ਕਬੋਲ ਬੋਲੇ, ਉਹ ਸੁਣਦਾ ਰਿਹਾ ਸਾਰਾ ਦਿਨ। ਘਰ ਆਇਆ ਤੇ ਘਰ ਰੋਟੀ ਤੇ ਅੱਗੇ ਉਸ ਤਰ੍ਹਾਂ ਹੀ ਪੱਕਦੀ ਸੀ ਜਿਵੇਂ ਪੱਕਦੀ ਸੀ। ਅੱਗੇ ਆ ਕੇ ਘਰ ਵਾਲੀ ਨੂੰ ਬੜੇ ਮਿੱਠੇ ਸ਼ਬਦ ਬੋਲਣੇ। ਅੱਜ ਉਹ ਗੁੱਸੇ ਦੀ ਪੰਡ ਉੱਥੋਂ ਲਿਆਇਆ। ਰੋਟੀ ਚੰਗੀ ਸੀ ਪਰ ਗੁੱਸੇ 'ਚ ਇੰਨਾ ਸੀ, ਘਰ ਵਾਲੀ ਕੁੱਟ ਕੱਢੀ, ਰੋਟੀ ਸਵਾਦ ਨਹੀਂ ਬਣੀ। ਮੈਂ ਉਧਰ ਦੀ ਗੱਲ ਕਰ ਰਿਹਾ। ਹੁਣ ਘਰ ਵਾਲੀ ਬੁੜਬੁੜ ਕਰਦੀ ਅੰਦਰ ਵੜ ਗਈ, ਇੰਨੀ ਦੇਰ ਨੂੰ ਨਿਆਣਾ ਆ ਗਿਆ ਬਾਹਰੋਂ ਫੱਟੀ ਲੈ ਕੇ। ਕੱਪੜੇ ਅੱਗੇ ਵੀ ਰੋਜ਼ ਧੋਂਦੀ ਸੀ ਕਲਮ ਦਵਾਤ ਕਾਲਖ ਨਾਲ, ਉਹ ਆਉਂਦਿਆਂ ਸਾਰ ਨਿਆਣਾ ਫੱਟੀ ਨਾਲ ਕੁੱਟ ਦਿੱਤਾ ਤੇ ਕੱਪੜੇ ਕਿਉਂ ਕਾਲੇ ਕਰਕੇ ਆ ਗਏ? ਹੁਣ ਨਿਆਣਾ ਕਿੱਥੋਂ, ਦੇਖੋ ਕਿੱਥੋਂ ਚੱਲਿਆ ਗੁੱਸਾ। ਦਫ਼ਤਰ ਤੋਂ ਚੱਲਿਆ, ਅਗਾਂਹ ਘਰ ਆਇਆ, ਘਰ ਤੋਂ ਘਰ ਵਾਲੀ ਕੋਲ, ਅਗਾਂਹ ਨਿਆਣਾ। ਨਿਆਣਾ ਹੁਣ ਕੀ ਕਰੇ? ਉਹਨੇ ਕੋਲ ਬੈਟ ਬੈਚ ਠਾਹ ਕਰਕੇ ਸਕਰੀਨ ਤੇ ਮਾਰਿਆ ਟੀਵੀ ਦੇ, ਭੰਨ ਕੇ ਉਹ ਚ ਰੱਖਿਆ। ਤੁਸੀਂ ਦੇਖੋ ਆ ਕਿੱਥੋਂ ਐਨਰਜੀ ਚੱਲੀ ਉਹ। ਗੁਰੂ ਸਾਹਿਬ ਕਹਿੰਦੇ ਨੇ ਇਹ ਉਹ ਅੱਗ ਹੈ ਜਿਹਦੇ ਚ ਬੰਦਾ ਕਿਸੇ ਦੂਜੇ ਨੂੰ ਸਾੜਨਾ ਚਾਹੁੰਦਾ ਪਰ ਆਪ ਖੁਦ ਸੜਨ ਲੱਗ ਪੈਂਦਾ ਹੈ। ਇਹ ਉਹ ਅੱਗ ਹੈ ਜਿਹਦੇ ਚ ਬੰਦਾ ਕਿਸੇ ਤੋਂ ਬਦਲਾ ਲੈਣਾ ਚਾਹੁੰਦਾ ਪਰ ਆਪਣੇ ਆਪ ਤੋਂ ਬਦਲਾ ਲੈਣ ਲੱਗ ਪੈਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਕ੍ਰੋਧ, ਇਸ ਨੂੰ ਇਹ ਵੱਡਾ ਸਮੱਸਿਆ ਹੈ। ਤੇ ਤੁਸੀਂ ਦੇਖੋ ਗੁਰਬਾਣੀ ਚ ਕ੍ਰੋਧ ਦੀ ਤੁਲਨਾ ਚੰਡਾਲ ਨਾਲ ਕੀਤੀ ਹੈ। ਹਾਂਜੀ, ਹਜ਼ੂਰ ਦਾ ਇੱਕ ਬਚਨ ਹੁੰਦਾ ਹੈ ਨਾ, ਲਬ ਕੁੱਤਾ ਕੂੜ ਚੂੜਾ, ਠੱਗ ਖਾਧਾ ਮੁਰਦਾਰ। ਇਹਦੇ ਵਿੱਚ ਸਤਿਗੁਰੂ ਨੇ ਕ੍ਰੋਧ ਨੂੰ ਚੰਡਾਲ ਵੀ ਕਿਹਾ ਹੈ। ਉਂਝ ਚੰਡਾਲ ਕਹਿੰਦੇ ਆ ਨੀਚ ਜ਼ਾਤ ਨੂੰ ਉੱਥੇ, ਪਰ ਇੱਕ ਸਿਮਰਤੀ ਚ ਲਿਖਿਆ ਹੈ ਚੰਡਾਲ ਇੱਕ ਜਾਤੀ ਹੈ। ਅਸਲ 'ਚ ਮੈਂ ਤੁਹਾਨੂੰ ਫਿਰ ਬੇਨਤੀ ਕਰ ਦਿਆਂ, ਮੈਨੂੰ ਜਾਤ ਦੇ ਆਧਾਰ ਤੇ ਨਾ ਕੋਈ ਨਿੰਦਿਆ ਸੁਣ ਲਿਆ ਜੇ। ਚੰਡਾਲ ਬਾਹਮਣ ਉਹਨੂੰ ਕਹਿੰਦਾ ਹੁੰਦਾ ਸੀ ਕਿ ਜਿਹੜਾ ਸ਼ੂਦਰ ਦੇ ਰਾਹੀਂ ਬਾਹਮਣੀ ਦੇ ਪੇਟ ਵਿੱਚੋਂ ਬੱਚਾ ਪੈਦਾ ਹੋਵੇ, ਉਹਨੂੰ ਕਹਿੰਦੇ ਸੀ ਚੰਡਾਲ ਕਾ ਬੇਟਾ ਹੈ, ਇਹ ਪਿਛੋਕੜ ਇਹਦਾ ਇਹ ਹੈ। ਪਰ ਇੱਥੇ ਸਤਿਗੁਰੂ ਨੇ ਕਿਹਾ ਨੀਚ ਬਿਰਤੀ ਨਾਲ ਸੰਬੰਧਿਤ ਹੈ। ਮਹਾਰਾਜ ਨੇ ਕਿਹਾ ਵੀ ਚੰਡਾਲ, ਤੇ ਫਿਰ ਇਹ ਉਪਜਦਾ ਹੈ। ਤੇ ਇੱਥੇ ਜੋ ਸਤਿਗੁਰਾਂ ਨੇ ਸਾਧੂ ਕਿਹਾ, ਸੱਚ ਕਿਹਾ ਕਿ ਭਾਈ ਮਰਦਾਨੇ ਨੂੰ ਵੈਸ਼ਨੋ ਸਾਧ ਸਾੜਨ ਨਹੀਂ ਲੱਗਾ। ਉਹ ਵਿਚਾਰਾ ਸਿਰਫ ਚੌਂਕੇ 'ਚ ਗਿਆ, ਲੱਕੜਾਂ ਲੈਣ ਗਿਆ, ਉਹ ਜਿਹੜੀ ਲੱਕੜ ਬਲਦੀ ਪਈ ਸੀ ਉਹਦੇ ਨਾਲ ਮਰਦਾਨੇ ਨੂੰ ਸਾੜਨ ਲੱਗਾ। ਉੱਥੇ ਬਾਬਾ ਜੀ ਨੇ ਕਿਹਾ, ਸਾਧ ਜੀ ਅਜੇ ਸਾਧਨਾ ਵਾਲੇ ਪਾਸੇ ਪੂਰੇ ਨਹੀਂ ਪਹੁੰਚੇ। ਕੁਬੁੱਧ ਡੂਮਣੀ ਕੁਦਇਆ ਕੁਸੈਣ ਪਰ ਨਿੰਦਾ ਕਠ ਚੂੜੀ ਮੁੱਠੀ ਕ੍ਰੋਧ ਚੰਡਾਲ। ਇਹ ਕ੍ਰੋਧ ਹਜ਼ੂਰ ਕਹਿੰਦੇ ਨੇ ਇਹ ਬੰਦੇ ਨੂੰ, ਹਾਂ, ਸਹਿਣ ਦੀ ਜਾਚ ਆ ਜਾਏ, ਬੰਦਾ ਟਾਈਮ ਟਾਲ ਜਾਏ, ਇਹ ਸੱਚੀ ਮੁੱਚੀ ਕਾਬੂ ਆ ਜਾਂਦਾ ਹੈ। ਪਰ ਗੁਰੂ ਘਰ 'ਚ ਕਈ ਵਾਰੀ ਬੰਦਿਆਂ ਨੇ ਕ੍ਰੋਧ ਵਿੱਚ ਕੀਤੀਆਂ ਗਲਤੀਆਂ ਕਈ ਕਈ ਸਾਲ ਦੁੱਖ ਭੋਗਦੇ ਰਹੇ ਆ। ਇਹ ਤਾਂ ਅਸੀਂ ਕਹਿ ਦਿੰਦੇ ਹਾਂ ਵੀ ਭਾਈ ਦਾਤੂ ਨੇ, ਇਹ ਬਾਬਾ ਦਾਤੂ ਜੀ ਨੇ ਲੱਤ ਮਾਰੀ, ਇੱਥੇ ਸਾਖੀ ਥੋੜਾ ਮੁੱਕਦੀ, ਉਸੇ ਲੱਤ 'ਚ ਦਰਦ ਸ਼ੁਰੂ ਹੋਈ ਸੀ। ਗੁਰੂ ਅਰਜਨ ਦੇਵ ਜੀ ਵੇਲੇ ਤੱਕ ਉਹ ਦਰਦ ਨਾਲ ਵਿਲਕਦੇ ਰਹੇ ਸਨ। ਪਰ ਜਦੋਂ ਸਤਿਗੁਰੂ ਪੋਥੀਆਂ ਲੈਣ ਗੋਇੰਦਵਾਲ ਗਏ, ਮਹਾਰਾਜ ਖਡੂਰ ਗਏ, ਉੱਥੇ ਬਾਬੇ ਦਾਤੂ ਨੇ ਖਿਮਾ ਮੰਗੀ ਸੀ ਵੀ ਇੱਕ ਜ਼ਿੰਦਗੀ 'ਚ ਗੁੱਸੇ 'ਚ ਗਲਤੀ ਕੀਤੀ, ਲੱਤ ਮਾਰ ਦਿੱਤੀ, ਪਰ ਸਾਹਿਬ ਨੇ ਮੇਰੀਆਂ ਤਲੀਆਂ ਪਕੜ ਲਈਆਂ ਸਨ। ਵਕਤੀ ਤੌਰ ਤੇ ਲੱਗਦਾ ਜੀ ਇਹ ਬੰਦਾ ਡਰ ਗਿਆ, ਨਹੀਂ, ਜਿਹੜਾ ਕ੍ਰੋਧ ਵਿੱਚ ਕੁਬੋਲ ਸਹਿ ਜਾਂਦਾ ਹੈ ਨਾ, ਉਹ ਕਦੀ ਹਾਰਦਾ ਨਹੀਂ ਹੁੰਦਾ, ਉਹ ਜਿੱਤਦਾ ਹੁੰਦਾ ਹੈ।